ਇਹ ਕਿੱਧਰੋਂ ਆ ਗਿਆ ਹੁਣ ਓਏ? ਉਹ ਤੂੰ ਕਿੱਧਰੋਂ ਆ ਗਿਆ?
ਮੈਂ ਅੰਬਾਨੀ ਦੀ ਜੇਬ ਚੋਂ ਨਿਕਲਿਆ।
ਉਹ ਮੈਂ ਅੰਬਾਨੀ ਆ ਹੁਣ ਤੇਰਾ ਮਤਲਬ ਹੈ?
ਤੇਰੇ ਵਰਗੇ ਨੂੰ ਤਾਂ ਅੰਬਾਨੀਆਂ ਦੇ ਘਰੇ ਝਾੜੂ ਮਾਰਨ ਤੇ ਰੱਖਦੇ ਆ।
ਵੱਧ ਘੱਟ ਜਾਣਾ ਬੋਲ, ਨਿਕਲਿਆ ਤੂੰ ਮੇਰੀ ਜੇਬ ਚੋਂ, ਅੰਬਾਨੀਆਂ ਦੀ ਜੇਬ ਚੋਂ ਕਿੱਥੋਂ ਨਿਕਲਿਆ?
ਮੈਂ ਅੰਬਾਨੀਆਂ ਦੀ ਜੇਬ 'ਚੋਂ ਨਿਕਲ ਕੇ ਤੇਰੇ ਕੋਲੇ ਆਇਆ।
ਕਿਉਂ ਮੈਂ ਅੰਬਾਨੀਆਂ ਦੇ ਘਰੇ ਝਾੜੂ ਲਾ ਕੇ ਆਇਆ, ਦਿਹਾੜੀ ਲੈ ਕੇ ਆਇਆ ਮੈਂ ਉਹਨਾਂ ਤੋਂ ਤੈਨੂੰ? ਗੱਪੀ ਕਿਸੇ ਥਾਂ ਦਾ।
ਓਏ ਓਏ, ਗੱਪੀ ਤਾਂ ਮਨੁੱਖ ਹੁੰਦੇ ਆ, ਅਸੀਂ ਨੋਟ ਨਹੀਂ ਗੱਪ ਮਾਰਦੇ, ਅਸੀਂ ਤਾਂ ਸੱਚੇ ਹੁੰਨੇ ਆ।
ਬੋਲਦਾ ਸੱਚ ਤੂੰ, ਦੱਸ ਫਿਰ ਮੇਰੇ ਕੋਲੇ ਕਿਵੇਂ ਆਇਆ, ਮੇਰੀ ਜੇਬ 'ਚ ਕਿਵੇਂ ਆਇਆ ਤੂੰ?
ਅੰਬਾਨੀ ਨੇ ਮੈਨੂੰ ਦਿੱਤਾ ਆਪਦੇ ਵਰਕਰ ਨੂੰ ਤਨਖਾਹ 'ਚ, ਉਹਨੇ ਪੀਤਾ ਜੂਸ, ਮੈਂ ਜੂਸ ਵਾਲੇ ਕੋਲੇ ਵਗ ਗਿਆ, ਜੂਸ ਵਾਲੇ ਨੇ ਮੰਦਿਰ 'ਚ ਮੱਥਾ ਟੇਕਤਾ, ਮੰਦਿਰ 'ਚੋਂ ਇੱਕ ਹੋਰ ਕਾਰੀਗਰ ਕੋਲੇ ਵਗ ਗਿਆ, ਕਾਰੀਗਰ ਨੇ ਬੈਂਕ 'ਚ ਮੈਨੂੰ ਜਮ੍ਹਾਂ ਕਰਾਤਾ, ਬੈਂਕ 'ਚੋਂ ਇੱਕ ਬੁੜੀ ਲੈ ਗਈ, ਉਹਨੇ ਟਰੰਕ 'ਚ ਮੈਨੂੰ ਰੱਖ ਲਿਆ, ਟਰੰਕ 'ਚੋਂ ਉਹਦਾ ਪੋਤਾ ਕੱਢ ਕੇ ਲੈ ਗਿਆ, ਉਹਨੇ ਚਿੱਟਾ ਲੈ ਲਿਆ। ਮੈਂ ਬਲੈਕੀਏ ਕੋਲੇ ਵਗ ਗਿਆ, ਬਲੈਕੀਏ ਤੋਂ ਪੁਲਿਸ ਵਾਲੇ ਕੋਲੇ ਵਗ ਗਿਆ, ਪੁਲਿਸ ਵਾਲੇ ਤੋਂ ਕੁਲਚੇ ਵਾਲੇ ਕੋਲੇ, ਕੁਲਚੇ ਵਾਲੇ ਤੋਂ ਦੁਕਾਨਦਾਰ ਕੋਲੇ, ਦੁਕਾਨਦਾਰ ਤੋਂ ਗੁਰਦੁਆਰੇ 'ਚ, ਗੁਰਦੁਆਰੇ 'ਚੋਂ ਪੱਥਰ ਲਾਉਣ ਵਾਲਾ ਭਈਏ ਕੋਲੇ, ਭਈਏ ਕੋਲੋਂ ਮੈਂ ਠੇਕੇ ਤੇ ਵਗ ਗਿਆ, ਠੇਕੇ ਤੋਂ ਹਾਤੇ ਤੇ, ਹਾਤੇ ਤੋਂ ਕਸਾਈ ਕੋਲੇ ਵਗ ਗਿਆ, ਕਸਾਈ ਤੋਂ ਡਾਕਟਰ ਕੋਲੇ ਵਗ ਗਿਆ, ਡਾਕਟਰ ਤੋਂ ਰੰਗ ਵਾਲੇ ਕੋਲੇ ਵਗ ਗਿਆ, ਰੰਗ ਵਾਲੇ ਤੋਂ ਆਟੇ ਵਾਲੇ ਕੋਲੇ ਵਗ ਗਿਆ, ਆਟੇ ਵਾਲੇ ਕੋਲੋਂ ਘੁੰਮਦਾ ਘੁੰਮਦਾ ਤੇਰੀ ਜੇਬ 'ਚ ਆ ਗਿਆ ਮੈਂ। ਹਾਂ।
ਓਏ ਓਏ, ਤੇਰਾ ਕੋਈ ਦੀਨ ਮਾਨ ਹੈਗਾ, ਕੋਈ ਧਰਮ ਹੈਗਾ ਤੇਰਾ? ਹੈ ਕਦੇ ਤੂੰ ਵੜ ਜਾਣਾ ਠੇਕੇ ਤੇ, ਕਦੇ ਤੂੰ ਹਾਤੇ ਤੇ, ਕਦੇ ਮੀਟ ਵਾਲੇ ਕੋਲੇ, ਮੰਦਿਰ 'ਚ, ਗੁਰਦੁਆਰੇ 'ਚ। ਓਏ ਸ਼ਰਮ ਕਰ ਲੈ, ਮਾੜੀ ਮੋਟੀ ਸ਼ਰਮ ਕਰ ਲੈ।
ਓਏ ਹਲੇ ਸ਼ਰਮ ਮੈਨੂੰ ਨਹੀਂ, ਤੈਨੂੰ ਹੋਣੀ ਚਾਹੀਦੀ ਏ। ਤੂੰ ਜ਼ਿਆਦੇ ਕੱਟੜ ਧਰਮੀ ਬਣਦਾ ਤਾਂ ਐ ਕਰ ਫਿਰ, ਤੈਨੂੰ ਜ਼ਿਆਦੇ ਨਿੰਦ ਵਿਚਾਰਾ ਵੀ ਮੈਂ ਕਿੱਥੋਂ ਕਿੱਥੋਂ ਆਇਆ, ਕਿੱਥੋਂ ਕਿੱਥੋਂ ਆਇਆ, ਤੂੰ ਮੈਨੂੰ ਅੱਗ ਲਾ ਦੇ ਫਿਰ, ਜੇ ਤੈਨੂੰ ਇੰਨਾ ਹੀ ਕੱਟੜ ਧਰਮੀ ਆਪਦਾ ਪਿਆਰ ਹੈ।
ਲੈ ਮੈਂ ਕਿਉਂ ਅੱਗ ਲਾਵਾਂ? ਮੈਂ ਨਹੀਂ ਅੱਗ ਲਾਉਂਦਾ, ਜਿੱਥੇ ਮਰਜ਼ੀ ਘੁੰਮ ਕੇ ਆਇਆ ਹਾਂ ਮੈਂ, ਜਿੱਥੇ ਮਰਜ਼ੀ ਧੱਕੇ ਖਾ ਕੇ ਆਇਆ ਹਾਂ ਮੈਂ, ਮੈਨੂੰ ਨਹੀਂ ਲੋੜ ਹੈਗੀ ਅੱਗ ਲਾਉਣ ਦੀ। ਹੈ।
ਰੁਪਈਆ ਇੱਕ ਨਹੀਂ ਦਿੱਤਾ YouTube ਵਾਲਿਆਂ ਨੇ, ਫੇਸਬੁੱਕ ਵਾਲਿਆਂ ਨੇ, ਇੰਸਟਾਗ੍ਰਾਮ ਵਾਲਿਆਂ ਨੇ। ਰੀਲਾਂ ਬਣਾ ਬਣਾ ਮੇਰਾ ਸਿਰ ਦੁਖਣ ਲੱਗ ਜਾਂਦਾ। ਅੱਧੀ ਅੱਧੀ ਰਾਤ ਤਾਈਂ ਭਕਾਈ ਮਰੀ ਜਾਂਦੇ, ਘਰ ਦੇ ਗਾਲਾਂ ਕੱਢੀ ਜਾਂਦੇ ਰਹਿੰਦੇ ਨੇ, ਕਹਿੰਦੇ ਕੀ ਹੋ ਗਿਆ, ਕਮਲਾ ਹੋ ਗਿਆ। ਨੈਟ ਪੈਕ ਪਵਾ ਪਵਾ ਕੇ ਇੰਨੇ ਪੈਸੇ ਬਰਬਾਦ ਕਰਤੇ ਵੀਰੇ, ਇੰਨੇ ਪੈਸੇ ਬਰਬਾਦ ਕਰਤੇ, ਇੱਕ ਰੁਪਈਏ ਤੇ ਘੜੀ ਨਹੀਂ ਦਿੱਤਾ ਮੈਨੂੰ। ਹੁਣ ਮੇਰਾ ਸਿਰ ਦੁਖੀ ਜਾਂਦਾ ਯਾਰ, ਮੈਂ ਕੀ ਕਰਾਂ।